ਬਾਬਾ ਜੀ ਸਰਕਾਰ ਕੀ, ਬਾਬਾ ਹਨੂਮਾਨ ਜੀ ਮਹਾਰਾਜ ਕੀ।
hanuman ji ਮਹਾਰਾਜ ਕੀ ਜੈ। ਸੰਕਟ ਮੋਚਨ hanuman ji ਮਹਾਰਾਜ ਕੀ ਜੈ।
hanuman ji ਦੀ ਇਹ ਖੂਬਸੂਰਤ ਛਵੀ ਦੇਖੋ। ਇਹ ਮੰਦਿਰ ਦਰਅਸਲ ਉੱਤਰ ਪ੍ਰਦੇਸ਼ ਦੇ ਲਖਨਊ ਦੇ ਵਿੱਚ ਹਨੂਮਾਨ ਸੇਤੂ ਮੰਦਿਰ ਦਾ ਹੈ। ਭਗਤ ਜਿਹੜੇ ਨੇ ਜੈ ਸ਼੍ਰੀ ਰਾਮ ਲਿਖ ਕੇ ਜ਼ਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਓ, ਚਰਨਾਂ ਦੇ ਵਿੱਚ ਹਾਜ਼ਰੀ ਲਵਾਓ। ਜ਼ਰੂਰ ਇਸ ਖੂਬਸੂਰਤ ਵੀਡੀਓ ਨੂੰ, ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਭਗਤਾਂ ਦੇ ਨਾਲ। ਤੇ ਦਰਅਸਲ ਦੱਸ ਦਿੰਦੇ ਹਾਂ, ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਨੇ ਉੱਤਰ ਪ੍ਰਦੇਸ਼ ਦੇ ਇਸ ਮੰਦਿਰ ਦੇ ਵਿੱਚ, ਇਸ ਖੂਬਸੂਰਤ hanuman ji ਦੇ ਮੰਦਿਰ ਦੇ ਵਿੱਚ ਫੁੱਲਾਂ ਨੂੰ ਇਕੱਠਾ ਕਰਕੇ ਸਫਾਈ ਕੀਤੀ ਹੈ। ਇਹ ਖੂਬਸੂਰਤ ਦ੍ਰਿਸ਼ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦਾ। ਜ਼ਰੂਰ ਘਰ ਬੈਠੇ ਜਿਹੜੇ ਲੋਕ ਨੇ ਇਹ ਦੂਰ ਤੱਕ ਪਹੁੰਚਾਓ, ਭਗਤਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਜੈ ਸ਼੍ਰੀ ਰਾਮ ਲਿਖ ਕੇ ਜ਼ਰੂਰ ਹਾਜ਼ਰੀ ਲਗਵਾਉਣਾ ਤੇ hanuman ji ਦੇ ਭਗਤ ਇਸ ਵੀਡੀਓ ਨੂੰ ਜ਼ਰੂਰ ਪੂਰੀ ਦੇਖਣਾ ਤੇ ਦਿਲੋਂ ਇਸ ਵੀਡੀਓ ਦੇ ਵਿੱਚ ਜਿਹੜੀ hanuman ji ਦੀ ਛਵੀ ਹੈ ਇਸ ਨੂੰ ਦੇਖ ਕੇ ਜ਼ਰੂਰ ਤੁਹਾਡਾ ਦਿਲ ਖੁਸ਼ ਹੋਏਗਾ। ਤੇ ਇਸ ਵੀਡੀਓ ਦੇ ਵਿੱਚ ਦਰਅਸਲ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੇ ਇੰਨੀ ਖੂਬਸੂਰਤੀ ਦੇ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਮੰਦਿਰ ਦੀ ਸਫਾਈ ਕੀਤੀ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਹਾਂ ਇਸ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਤੇ। Bureau report, daily post Punjabi.
ਬਾਬਾ ਜੀ ਸਰਕਾਰ ਕੀ, ਬਾਬਾ ਹਨੂਮਾਨ ਜੀ ਮਹਾਰਾਜ ਕੀ।
hanuman ji ਮਹਾਰਾਜ ਕੀ ਜੈ। ਸੰਕਟ ਮੋਚਨ hanuman ji ਮਹਾਰਾਜ ਕੀ ਜੈ।
hanuman ji ਦੀ ਇਹ ਖੂਬਸੂਰਤ ਛਵੀ ਦੇਖੋ। ਇਹ ਮੰਦਿਰ ਦਰਅਸਲ ਉੱਤਰ ਪ੍ਰਦੇਸ਼ ਦੇ ਲਖਨਊ ਦੇ ਵਿੱਚ ਹਨੂਮਾਨ ਸੇਤੂ ਮੰਦਿਰ ਦਾ ਹੈ। ਭਗਤ ਜਿਹੜੇ ਨੇ ਜੈ ਸ਼੍ਰੀ ਰਾਮ ਲਿਖ ਕੇ ਜ਼ਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਓ, ਚਰਨਾਂ ਦੇ ਵਿੱਚ ਹਾਜ਼ਰੀ ਲਵਾਓ। ਜ਼ਰੂਰ ਇਸ ਖੂਬਸੂਰਤ ਵੀਡੀਓ ਨੂੰ, ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਭਗਤਾਂ ਦੇ ਨਾਲ। ਤੇ ਦਰਅਸਲ ਦੱਸ ਦਿੰਦੇ ਹਾਂ, ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਨੇ ਉੱਤਰ ਪ੍ਰਦੇਸ਼ ਦੇ ਇਸ ਮੰਦਿਰ ਦੇ ਵਿੱਚ, ਇਸ ਖੂਬਸੂਰਤ hanuman ji ਦੇ ਮੰਦਿਰ ਦੇ ਵਿੱਚ ਫੁੱਲਾਂ ਨੂੰ ਇਕੱਠਾ ਕਰਕੇ ਸਫਾਈ ਕੀਤੀ ਹੈ। ਇਹ ਖੂਬਸੂਰਤ ਦ੍ਰਿਸ਼ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦਾ। ਜ਼ਰੂਰ ਘਰ ਬੈਠੇ ਜਿਹੜੇ ਲੋਕ ਨੇ ਇਹ ਦੂਰ ਤੱਕ ਪਹੁੰਚਾਓ, ਭਗਤਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਜੈ ਸ਼੍ਰੀ ਰਾਮ ਲਿਖ ਕੇ ਜ਼ਰੂਰ ਹਾਜ਼ਰੀ ਲਗਵਾਉਣਾ ਤੇ hanuman ji ਦੇ ਭਗਤ ਇਸ ਵੀਡੀਓ ਨੂੰ ਜ਼ਰੂਰ ਪੂਰੀ ਦੇਖਣਾ ਤੇ ਦਿਲੋਂ ਇਸ ਵੀਡੀਓ ਦੇ ਵਿੱਚ ਜਿਹੜੀ hanuman ji ਦੀ ਛਵੀ ਹੈ ਇਸ ਨੂੰ ਦੇਖ ਕੇ ਜ਼ਰੂਰ ਤੁਹਾਡਾ ਦਿਲ ਖੁਸ਼ ਹੋਏਗਾ। ਤੇ ਇਸ ਵੀਡੀਓ ਦੇ ਵਿੱਚ ਦਰਅਸਲ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੇ ਇੰਨੀ ਖੂਬਸੂਰਤੀ ਦੇ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਮੰਦਿਰ ਦੀ ਸਫਾਈ ਕੀਤੀ ਹੈ। ਇੱਕ ਵਾਰ ਦੁਬਾਰਾ ਰੁਖ ਕਰਦੇ ਹਾਂ ਇਸ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਤੇ। Bureau report, daily post Punjabi.